ਉਸ ਪਕੌੜੇਦਾਲ ਦੇ ਵਿੱਚ ਬੈਠੇ ਆ ਗੂ ਵੈਸੇ ਤਾਂ ਬਹੁਤ ਸਾਰੇ ਨਾਲ ਸਾਡੇ ਸੰਪਰਕ ਹੈਗੇ ਨੇ ਸਾਨੂੰ ਖੁਦ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਆ ਮੈਂ ਨਾ ਨਹੀਂ ਦੱਸੂਗਾ ਵੱਡੇ ਵੱਡੇ ਅ ਜਦੋਂ ਸਾਡਾ ਬਣਿਆ ਮਾਹੌਲ ਜਦ ਅਸੀਂ ਲਿਆਵਾਂਗੇ ਜੀ ਸਾਡੇ ਹੀ ਨੇ ਕੋਈ ਦਿੱਕਤ ਨਹੀਂ ਗੱਲ ਅਸੀਂ ਦੂਸਰੀਆਂ ਪਾਰਟੀਆਂ ਦੇ ਨਾਲੋਂ ਵੱਖਰੇ ਕਿਵੇਂ ਆ ਕਿ ਅਸੀਂ ਕਰਨਾ ਕੀ ਹੈ ਪੰਜਾਬ ਦੀ ਬਿਹਤਰੀ ਲਈ ਇਹ ਗੱਲ ਸਾਡੇ ਵਿਜ਼ਨ ਡਾਕੂਮੈਂਟ ਦੇ ਵਿੱਚ ਹੋਏਗੀ ਅਸੀਂ ਪੰਜਾਬ ਨੂੰ ਉੱਪਰ ਕਿਵੇਂ ਉਠਾ ਸਕਦੇ ਆ لیکن ਜਿਹੜੇ ਨਹੀਂ ਆ ਉਹਨਾਂ ਨੂੰ ਅਸੀਂ اپੀਲ ਕਰਨਾ ਚਾਹੁੰਦੇ ਆ ਕਿ ਤੁਸੀਂ ਹੁਣ ਆਓ ਆਪਾਂ ਆ ਕੇ ਰਲ ਮਿਲ ਕੇ ਪੰਜਾਬ ਨੂੰ ਮਜ਼ਬੂਤ ਕਰੀਏ ਪਰਿਵਾਰਵਾਦ ਦੀ ਰਾਜਨੀਤੀ ਚੋਂ ਆਪਾਂ ਬਾਹਰ ਨਿਕਲ ਕੇ ਆਪਾਂ ਪੰਜਾਬ ਦੇ ਭਲੇ ਲਈ ਰਾਜਨੀਤੀ ਜੜੀਆਂ ਕਰੀਏ ਉਹ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ ਕਿਹੜੇ ਦੋਸ਼ ਲਾਉਂਦੇ ਆ ਕਿਹੜੇ ਨਹੀਂ ਦੋਸ਼ ਲਾਉਂਦੇ ਅਸੀਂ ਉਹਨਾਂ ਦੇ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਕੋਈ ਬਹदत ਨਹੀਂ ਹੈ ਕਿਵੇਂ ਕਿ ਅਸੀਂ ਕਾਰਵਾਈ ਕਰਾਂਗੇ ਸਾਡਾ ਮਾਰ ਨਹੀਂ ਉਹਨਾਂ ਨੂੰ ਕਹਾਂ ਜੀ ਇੱਕ ਵਾਰੀ ਛੱਡ ਕੇ 100 ਵਾਰੀ ਕਰੋ ਔਰ ਅਸੀਂ ਜੇਲ੍ਹ ਜਾਣ ਵਾਸਤੇ ਬਿਲਕੁਲ ਤਿਆਰ ਹੈ ਜੀ ਕਾਂਜੇ ਰਾਏ ਮੋਸਰੇ ਦੇ ਨਾਲ ਜਿਹੜਾ ਹੈ ਉਹ ਫੈਸਲਾ ਕਰਿਆ ਕਰਾਂਗੇ ਇਹ ਨਹੀਂ ਹੈ ਕਿ ਪ੍ਰਧਾਨ ਨੇ ਹੁਕਮ ਕਰਤਾ ਤੇ ਹੋ ਗਿਆ ਤੇ ਪ੍ਰਧਾਨ ਨੇ ਆ ਕਰਤਾ ਤੇ ਹੋ ਗਿਆ ਇਸ ਤਰ੍ਹਾਂ ਦੀ ਗੱਲ ਕੋਈ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਹੋਏਗੀ ਜਿਹੜਾ ਵੀ ਪੰਥਰ ਪੰਜਾਬ ਦਾ ਭਲਾ ਚਾਹੁੰਦਾ ਹੈ ਜਿਹੜੀ ਵੀ ਪਾਰਟੀ 'ਚ ਬੈਠਾ ਅਸੀਂ ਸਭ ਨੂੰ ਅਪੀਲ ਕਰਦੇ ਆਂ ਕਿ ਆਓ ਤੇ ਆਪਾਂ ਰਲ ਮਿਲ ਕੇ ਬੈਠੀਏ ਇੱਕ ਤਾਂ ਸੀ ਫੈਸਲਾ ਕੀਤਾ ਹੈ ਕਿ ਸਰਦਾਰ ਇਕਬਾਲ ਸਿੰਘ ਜੀ ਝੁੰਡਾ ਬੈਠੇ ਨੇ ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕਰਨ ਦੀ ਜਿਹੜੀ ਆ ਡਿਊਟੀ ਲਗਾ ਦਿੱਤੀ ਗਈ ਹੈ ਜੋ 1 ਮਹੀਨੇ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਸਕਾਲਰਸ ਨੇ ਵਿਦਵਾਨ ਨੇ ਜਾਂ ਪਬਲਿਕ ਡੋਮੇਨ ਦੇ ਵਿੱਚ ਜਿਹੜੀ ਗੱਲ ਰੱਖ ਕੇ ਤੇ ਪਬਲਿਕ ਦੀ رائے ਲੈ ਕੇ ਪੰਜਾਬੀਆਂ ਦੀ رائے ਲੈ ਕੇ ਸਿੱਖਾਂ ਦੀ رائے ਲੈ ਕੇ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕੀਤਾ ਜਾਏਗਾ ਜਿਦੇ ਵਿੱਚ ਦੱਸਿਆ ਜਾਏਗਾ ਕਿ ਅਸੀਂ ਕਰਨਾ ਕੀ ਹੈ ਪੰਜਾਬ ਦੀ ਬਿਹਤਰੀ ਲਈ ਅਸੀਂ ਦੂਸਰੀਆਂ ਪਾਰਟੀਆਂ ਦੇ ਨਾਲੋਂ ਵੱਖਰੇ ਕਿਵੇਂ ਆ ਇਹ ਗੱਲ ਸਾਡੇ ਵਿਜ਼ਨ ਡਾਕੂਮੈਂਟ ਦੇ ਵਿੱਚ ਹੋਏਗੀ ਅਸੀਂ ਪੰਜਾਬ ਨੂੰ ਉੱਪਰ ਕਿਵੇਂ ਉਠਾ ਸਕਦੇ ਹਾਂ ਇਹ ਵਿਜ਼ਨ ਵਿਜ਼ਨਰੀ ਜਿਹੜਾ ਸਾਡਾ ਪੇਪਰ ਆਏਗਾ ਉਹਦੇ ਵਿੱਚ ਜਿਹੜੀ ਇਹ ਗੱਲ ਐਡ ਹੋਊਗੀ ਤੇ ਉਹੀ ਸਾਡਾ ਜਿਹੜਾ ਫਿਰ ਅਜੰਡਾ ਹੋਏਗਾ ਤੇ ਉਹਦੇ ਤੇ ਅਸੀਂ ਜਿਹੜਾ ਕੰਮ ਕਰਾਂਗੇ ਦੂਜਾ ਜ ਜਸੀਂ ਇੱਕ ਜਸਟਿਸ ਨਿਰਮਲ ਸਿੰਘ ਜੀ ਬੈਠੇ ਨੇ ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਲੀਗਲ ਟੀਮ ਦਾ ਗਠਨ ਕੀਤਾ ਜੋ ਵੀ ਕਾਨੂੰਨੀ ਵੈਤਤਾਵਾਂ ਨੇ ਉਹ ਟੀਮ ਜਿਹੜੀ ਹੈ ਉਹ ਸਾਰਾ ਉਹਦਾ ਦੇਖਪੈਲ ਕਰੇਗੀ ਵਰਕਿੰਗ ਕਮੇਟੀ ਦੇ ਗਠਨ ਕਰਨ ਲਈ ਵਿਚਾਰ ਆਈਆਂ ਨੇ ਵਰਕਿੰਗ ਕਮੇਟੀ ਜਨਰਲ ਹਾਊਸ ਦੀ ਪ੍ਰਵਾਨਗੀ ਦੀ ਆਸਤੇ ਉੱਤੇ ਅਸੀਂ ਤਿਆਰ ਕਰਨ ਜਾ ਰਹੇ ਹਾਂ ਔਰ ਵਰਕਿੰਗ ਕਮੇਟੀ ਸਾਡੀ ਜਿਹੜੀ ਹੈ ਉਹ ਪਾਵਰਫੁੱਲ ਕਮੇਟੀ ਹੋਏਗੀ ਸਾਰੇ ਜਿਹੜੇ ਡਿਸੀਜਨ ਹੈ ਪਾਰਟੀ ਦੇ ਉਹ ਇਕੱਲੇ ਪ੍ਰਧਾਨ ਵੱਲੋਂ ਨਹੀਂ ਬਲਕਿ ਵਰਕਿੰਗ ਕਮੇਟੀ ਦੇ ਵਿੱਚ ਸਾਂਝੇ رائے مشورے ਦੇ ਨਾਲ ਲਏ ਜਾਇਆ ਕਰਨਗੇ ਕਿਉਂਕਿ ਇਹ ਪਾਰਟੀ ਜਿਹੜੀ ਹੈ ਡੈਮੋਕਰੈਟਿਕ ਢੰਗ ਦੇ ਨਾਲ ਹੀ ਕੰਮ ਕਰੇਗੀ ਡੈਮੋਕਰੈਟਿਕ ਪਾਰਟੀ ਹੈ ਔਰ ਡੈਮੋਕਰੈਟਿਕ ਢੰਗ ਦੇ ਨਾਲ ਲੋਕਤੰਤਰਿਕ ਢੰਗ ਦੇ ਨਾਲ ਹੀ ਜਿਹੜਾ ਉਹ ਕਾਰਜ ਕਰੇਗੀ ਔਰ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਚੁਣਨੇ ਨੇ ਜਾਂ ਸਰਕਲ ਪ੍ਰਧਾਨ ਚੁਣਨੇ ਨੇ ਉਹ ਵੀ ਅਸੀਂ ਡੈਲੀਗੇਟਾਂ ਦੇ ਵਿੱਚੋਂ ਹੀ ਜਿਹੜਾ ਚੁੜ ਕੇ ਥੱਲੋ ਚੁੜ ਕੇ ਸਾਡੇ ਆਉਣੇ ਨੇ ਕੋਈ ਇਹ ਨਹੀਂ ਹੈ ਕਿ ਪ੍ਰਧਾਨ ਆਪਣੀ ਮਰਜ਼ੀ ਦੇ ਨਾਲ ਜ਼ਿਲ੍ਹਾ ਪ੍ਰਧਾਨ ਥਾਪ ਦੇ ਤੇ ਸਰਕਲ ਪ੍ਰਧਾਨ ਥਾਪ ਦੇ ਇਹ ਗੱਲ ਹੁਣ ਬਿਲਕੁਲ ਨਹੀਂ ਹੋਏਗੀ ਉਹਦੇ ਲਈ ਆਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ ਇਹ ਡੈਲੀਗੇਟਾਂ ਦੇ ਵਿੱਚੋਂ ਜਾ ਕੇ ਜ਼ਿਲ੍ਹਾ ਪ੍ਰਧਾਨਾਂ ਦੀ ਸਰਕਲ ਪ੍ਰਧਾਨਾਂ ਦੀ ਜੋ ਵੀ ਹੈ ਉਹ ਚੋਣ ਜਿਹੜੀ ਹੈ ਉਹ ਕਰਵਾਉਣਗੇ ਤੇ ਤਾਂ ਕਿ ਲੋਕਤਾਂਤ੍ਰਿਕ ਢੰਗ ਦੇ ਨਾਲ ਸਾਡੇ ਜਿਹੜੇ ਲੀਡਰ ਸਾਹਿਬਾਨ ਜਿਹੜੇ ਜ਼ਿਲ੍ਹਿਆਂ ਦੇ ਵੀ ਹੈ ਉਹ ਜਿਹੜੇ ਆ ਚੁਣ ਕੇ ਜਿਹੜਾ ਹੈ ਉਹ ਹੁਣ ਤੇ ਲੋਕਾਂ ਲਈ ਕੰਮ ਕਰਨ ਇਹ ਕੁਝ ਫੈਸਲੇ ਜਿਹੜੇ ਆ ਇਸੇ ਤਰ੍ਹਾਂ ਇੱਕ ਇਸਤਰੀ ਅਕਾਲੀ ਦਲ ਜਿਹੜਾ ਹੈ ਉਹਦਾ ਅਸੀਂ ਵਿੰਗ ਦਾ ਗਠਨ ਕਰਨਾ ਹੈ ਉਹਦੇ ਲਈ ਵੀ ਅਸੀਂ ਬੀਬੀ ਜਗੀਰ ਕੌਰ ਜੀ ਦੀਆਂ ਸਵਾਵਾਂ ਕਿਉਂਕਿ ਇਹਨਾਂ ਨੇ ਲੰਮਾ ਸਮਾਂ ਜਿਹੜਾ ਇਸਤਰੀ ਅਕਾਲੀ ਦਲ ਨੂੰ ਇਸਤਰੀ ਵਿੰਗ ਨੂੰ ਰਨ ਕੀਤਾ ਤੇ ਇਹਨਾਂ ਦੀਆਂ ਸਵਾਵਾਂ ਅਸੀਂ ਜਿਹੜੀਆਂ ਉਹ ਲੈਣ ਵਾਸਤੇ ਜਿਹੜਾ ਹੈ ਇਹਨਾਂ ਨੂੰ ਅਪੀਲ ਕੀਤੀ ਹੈ ਤੇ ਇਹ ਕੁਝ ਸਾਡੇ ਅੱਜ ਫੈਸਲੇ ਹੋਏ ਨੇ ਤੇ ਅੱਗੋਂ ਵੀ ਜਿਹੜਾ ਹੈ ਅਸੀਂ ਸਾਂਝੇ رائے مشورے ਦੇ ਨਾਲ ਹੀ ਜਿਹੜਾ ਹੈ ਉਹ ਫੈਸਲਾ ਕਰਿਆ ਕਰਾਂਗੇ ਇਹ ਨਹੀਂ ਹੈ ਕਿ ਪ੍ਰਧਾਨ ਨੇ ਹੁਕਮ ਕਰਤਾ ਤੇ ਹੋ ਗਿਆ ਤੇ ਪ੍ਰਧਾਨ ਨੇ ਆ ਕਰਤਾ ਤੇ ਹੋ ਗਿਆ ਇਸ ਤਰ੍ਹਾਂ ਦੀ ਗੱਲ ਕੋਈ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਹੋਏਗੀ ਪਾਰਟੀ ਦਾ ਪੁਰਾਣਾ ਖਾਸਾ ਨਵੀਆਂ ਲੀਹਾਂ ਦੇ ਉੱਤੇ ਅਸੀਂ ਕਾਇਮ ਕਰਕੇ ਚੱਲਾਂਗੇ ਇਹ ਅਪੀਲ ਹੈ ਜਿਹੜੇ ਵੀ ਉਸ ਪਗੋੜੇਦਾਲ ਦੇ ਵਿੱਚ ਬੈਠੇ ਆਗੂ ਵੈਸੇ ਤਾਂ ਬਹੁਤ ਸਾਰੇ ਨਾਲ ਸਾਡੇ ਸੰਪਰਕ ਹੈਗੇ ਨੇ ਸਾਨੂੰ ਖੁਦ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਆ ਲੇਕਿਨ ਜਿਹੜੇ ਨਹੀਂ ਆ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਆ ਕਿ ਤੁਸੀਂ ਹੁਣ ਆਓ ਆਪਾਂ ਆ ਕੇ ਰਲ ਮਿਲ ਕੇ ਪੰਜਾਬ ਨੂੰ ਮਜ਼ਬੂਤ ਕਰੀਏ ਪਰਿਵਾਰਵਾਦ ਦੀ ਰਾਜਨੀਤੀ ਚੋਂ ਆਪਾਂ ਬਾਹਰ ਨਿਕਲ ਕੇ ਆਪਾਂ ਪੰਜਾਬ ਦੇ ਭਲੇ ਲਈ ਰਾਜਨੀਤੀ ਜੜੀ ਉਹ ਕਰੀਏ ਚਾਹੀਦੀ ਹੈ ਜੀ ਪਿਛਲੇ 20 ਅਗਸਤ ਨੂੰ ਮਾਨਾਵਾ ਤੁਸੀਂ ਪੰਥਕਾਮ ਕਰਦੇ ਸੀ ਜੀ ਚੈਨਲ ਦੇ ਉੱਤੇ ਉਹ ਕਹਿੰਦੇ ਕਿ ਨਰੈਣ ਸਿੰਘ ਚੌੜਾ ਨੇ ਜਿਹੜਾ ਹਮਲਾ ਕੀਤਾ ਸੀ ਉਹ ਗੈਨੀ ਹਰਪ ਸਿੰਘ ਹੋਣਾ ਤੇ ਕਹਿੰਦੇ ਕੀਤਾ ਉਹਨਾਂ ਦੀ ਕਿਸੇ ਗੱਲ ਦਾ ਅਸੀਂ ਜਵਾਬ ਨਹੀਂ ਦੇਣਾ ਜੀ ਤੇ ਨਾ ਹੀ ਸਾਨੂੰ ਜ਼ਰੂਰਤ ਹੈ ਅਸੀਂ ਆਪਣਾ ਹੁਣ ਕੰਮ ਕਰਨਾ ਹੈ ਆਪਣੀ ਅਸੀਂ ਲੀਕ ਵੱਡੀ ਕਰਨੀ ਹੈ ਉਹ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ ਕਿਹੜੇ ਦੋਸ਼ ਲਾਉਂਦੇ ਆ ਕਿਹੜੇ ਨਹੀਂ ਦੋਸ਼ ਲਾਉਂਦੇ ਅਸੀਂ ਉਹਨਾਂ ਦੇ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਕੋਈ ਬੱਦਤ ਨਹੀਂ ਹੈ ਕੋਈ ਮਜਬੂਰ ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ ਸਾਡਾ ਨਾਂ ਜੁੱਤੀ ਉਹਨਾਂ ਨੂੰ ਕਹੇ ਜੀ ਇੱਕ ਵਾਰੀ ਛੱਡ ਕੇ 100 ਵਾਰੀ ਕਰੋ ਔਰ ਅਸੀਂ ਜੇਲ੍ਹ ਜਾਣ ਵਾਸਤੇ ਬਿਲਕੁਲ ਤਿਆਰ ਹੈ ਜੀ ਕੁਝ ਕਰਨ ਗਿਆ ਉਹ ਕਹਿੰਦੇ ਕਿ ਪ੍ਰਧਾਨ ਸਾਹਿਬ ਪਹਿਲਾਂ ਕਹਿੰਦੇ ਸੀ ਕਿ ਜਿਹੜੇ ਅੱਡ ਅੱਡ ਚੁੱਲ੍ਹੇ ਵਾਲੀ ਬੈਠੇ ਹੋ ਉਹਨਾਂ ਨੂੰ ਸਮੇਟ ਲਓ ਇੱਕ ਜਗ੍ਹਾ ਇਕੱਠੇ ਹੋ ਜੋ ਇੱਕ ਮੰਚ ਤੇ ਇਕੱਠੇ ਹੋ ਜੋ ਸ਼ੂਮਨੀ ਕਾਲੀ ਦੱਸਦੇ ਜਿਹੜੇ ਵਕਬ ਘੜੇ ਸੀ ਤੇ ਉਹ ਕਹਿੰਦੇ ਹੁਣ ਆਪਣਾ ਵੱਖਰਾ ਚੁੱਲਾ ਬਣਾ ਕੇ ਉਹਦੇ ਚ ਬਾਲਣ ਦਈ ਜਾਂਦੇ ਆ ਤੇ ਮੈਂ ਬਹੁਤ ਵਧੀਆ ਸਵਾਲ ਕੀਤਾ ਮੈਂ ਕੱਲ ਵੀ ਇਹ ਗੱਲ ਕਹੀ ਹੈ ਔਰ ਉਸ ਦਿਨ ਅਖਲਾਸ ਵੀ ਇਹ ਗੱਲ ਕਹੀ ਸੀ ਕਿ ਇਹ ਆਦੇਸ਼ ਹੋਇਆ ਸੀ ਤੇ ਬਾਕੀ ਧੜੇ ਨੇ ਜਿਹੜਾ ਸੁਧਾਰ ਲਹਿਰ ਦੇ ਨਾਂ ਹੇਠ ਚੱਲ ਰਿਆ ਸੀ ਉਹਨੇ ਉਸੇ 2 ਦਸੰਬਰ ਦੀ ਸ਼ਾਮ ਨੂੰ ਅਸਤੀਫੇ ਦੇ ਦਿੱਤੇ ਸੀ। ਉਹ ਰਜ਼ਾਇਨ ਕਰਕੇ ਜਿਹੜਾ ਹੈ ਉਹ ਬਹਿ ਗਏ ਸੀ ਤਾਂ ਇਹ ਵੱਡੀ ਤਰਸੀ ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਆਵਾਜ਼ ਮਾਰਨ ਦਾ ਕਿ ਭਾਈ ਤੁਸੀਂ ਅਸਤੀਫੇ ਦੇ ਦਿੱਤੇ ਆ ਹੁਣ ਆਓ ਬੈਠੀਏ ਰਲ ਮਿਲ ਕੇ ਤੇ ਸਤ ਮੈਂ ਮੇਰੀ ਕਮੇਟੀ ਨੂੰ ਮਾਨਤਾ ਦੇਣੀ ਹੈ ਇਹਨਾਂ ਨੂੰ ਚਾਹੀਦੀ ਸੀ ਜਿਹੜੀ ਅਕਾਲ ਤੱਕ ਸਭ ਤੋਂ ਬਣੀ ਸੀ ਇਹਨਾਂ ਨੇ ਬਿਲਕੁਲ ਨਹੀਂ ਦਿੱਤੀ ਇਸ ਕਰਕੇ ਭਗਾੜੇ ਇਹ ਨੇ। ਗਿਆਨੀ ਜੀ ਤੁਸੀਂ ਜਿਹੜੀ ਸਪੀਚ ਦਿੱਤੀ ਸੀ ਉਸ ਦਿਨ ਵੀ ਜਿਹੜੇ ਅਮਰਿਤਪਾਲ ਸਿੰਘ ਉਹਦਾ ਕਾਰਜਦਾਨ ਹੈ ਉਹਦੀ ਬਾਰੇ ਤੁਸੀਂ ਕੋਈ ਰੈਫਰੈਂਸ ਵੀ ਦੇ ਸਕਦੇ ਆਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਜਿੰਨੇ ਵੀ ਧੜੇ ਨੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਆਓ ਅਸੀਂ ਸਾਂਝੇ ਕਾਮਨ ਮਿਨਿਮਮਾਂ ਸੰਡੇ ਦੇ ਉੱਤੇ ਇਕੱਠੇ ਹੋਈਏ ਪੰਜਾਬ ਦੀ ਬਿਹਤਰੀ ਲਈ ਪੰਥ ਦੀ ਬਿਹਤਰੀ ਲਈ ਪੰਜ ਮੈਂਬਰੀ ਕਮੇਟੀ ਪਹਿਲਾਂ ਗਈ ਵੀ ਸੀ ਅਮਰਿਤਪਾਲ ਸਿੰਘ ਦੇ ਘਰੇ ਜੀ ਉਸ ਦੇ ਉਹਦੇ ਬਾਰੇ ਜਾਣਕਾਰੀ ਨਹੀਂ ਲੇਕਿਨ ਅਸੀਂ ਅਪੀਲ ਕਰਦੇ ਆ ਤੇ ਅਸੀਂ ਭਾਈ ਅਮਰਿਤਪਾਲ ਸਿੰਘ ਦੀ ਪਾਰਟੀ ਜਾਂ ਉਹਨਾਂ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਵੀ ਹਰ ਇੱਕ ਜਿਹੜਾ ਵੀ ਪੰਥੌਰ ਪੰਜਾਬ ਦਾ ਭਲਾ ਚਾਹੁੰਦਾ ਹੈ ਜਿਹੜੀ ਵੀ ਪਾਰਟੀ 'ਚ ਬੈਠਾ ਅਸੀਂ ਸਭ ਨੂੰ ਅਪੀਲ ਕਰਦੇ ਆਂ ਕਿ ਆਓ ਤੇ ਆਪਾਂ ਰਲ ਮਿਲ ਕੇ ਬੈਠੀਏ ਵੀ ਬਈ ਗੱਲ ਨਾ ਨਾਮ ਦੀ ਗੱਲ ਕੀਤੀ ਹੈ ਕਹਿੰਦੇ ਅਕਾਲੀ ਦਲ ਦਾ ਜਿਹੜਾ ਨਾਮ ਹੈ ਉਹ ਜਿ ਵਰਤ ਰਹੇ ਉਹ ਤਾਂ ਕਾਨੂੰਨੀ ਕਾਰਵਾਈ ਤੁਹਾਡੇ ਤੇ ਕੀਤੀ ਜਾਵੇ ਮੈਂ ਫੇਰ ਕਹਿ ਦਿੰਦਾ ਕਿ ਇੱਕ ਵਾਰੀ ਛੱਡ ਕੇ 100 ਵਾਰੀ ਕਰ ਲੈਣ ਜੀ ਤੁਸੀਂ ਲੀਗਲ ਸੈੱਲ ਬਣਾਉਂਗਾ ਅਕਾਲੀ ਦਲ ਵੀ ਕਹਿ ਰਿਹਾ ਉਹਨਾਂ ਨੇ ਅੱਜ ਦਾ ਸਾਥ ਦੇਖਿਆ ਕਿ ਸਾਡਾ ਨਾਮ ਨਹੀਂ ਕੋਸ਼ਿਸ਼ ਕਰ ਰਹੇ ਸੀ ਤੁਹਾਡੇ ਕਿਲਾ ਹਾਈ ਕੋਰਟ ਦੇ ਚੋਣ ਨਿਸ਼ਾਨ ਦੀ 100 ਵਾਰੀ ਕਰ ਲੈਣ 100 ਵਾਰੀ ਕਰ ਲੈਣ ਉਹਦੇ ਲਈ ਅਸੀਂ ਲੀਗਲ ਕਮੇਟੀ ਤੇ ਇਹਦੇ ਮਨਪ੍ਰੀਤ ਯਾਰੀ ਹੋਣੀ ਗਾਇਬ ਨੇ ਨਜ਼ਰ ਨਹੀਂ ਆ ਰਹੇ ਕਿ ਅੱਲਾਹ ਕੀ ਕਿੰਨੇ ਦਫ਼ਤਰ ਉਹਨਾਂ ਦਾ ਹੀ ਬਣਾਇਆ ਜੀ ਇਹ ਤੇ ਉਹ ਕੋਈ ਜ਼ਰੂਰੀ ਉਹਨਾਂ ਦੇ ਪਰਸਨਲ ਕੰਮ ਗਿਆ ਸੀ ਉਹਨਾਂ ਨੇ ਉਹਨਾਂ ਨੇ ਥੋੜੀ ਦੇਰ ਪਹਿਲਾਂ ਅਪੀਲ ਵੀ ਕੀਤੀ ਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਗਏ ਉਹ ਕਹਿੰਦੇ ਕਿ ਮੈਂ ਅਜੇ ਵੀ ਅਪੀਲ ਕਰਦਾ ਸਾਰੀਆਂ ਪੰਥਕ ਤੇ ਰਾਂ ਨੂੰ ਤੇ ਸਾਰੇ ਜਿਹੜੇ ਵੱਖੋ ਵੱਖਰੇ ਚੱਲ ਰਹੇ ਆ ਧੜੇ ਉਹਨਾਂ ਇੱਕ ਮੰਚ ਤੇ ਇਕੱਠੇ ਹੋਵੋ ਕਹਿੰਦੇ ਕਿਸੇ ਨਾ ਸਾਡਾ ਨਿੱਜੀ ਉਹਹੀ ਅਪੀਲ ਮੈਂ ਕੀਤੀ ਹੈ ਜਿਹੜੀ ਉਹਨਾਂ ਨੇ ਕੀਤੀ ਉਹਹੀ ਮੈਂ ਕੀਤੀ ਉਹਹੀ ਸਾਡੇ ਹਰ ਲੀਡਰ ਕਰ ਰਹੇ ਨੇ ਜਿਆ ਮਰਤੀ ਵਾਲਿਆਂ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਜਿਹੜੇ ਨਿੱਜੀ ਨੇ ਜਿਹਨਾਂ ਨੇ ਫੋਨ ਚੱਕਿਆ ਤਾਂ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਨਹੀਂ ਇਸ ਮੀਟਿੰਗ ਬਾਰੇ ਪਤਾ ਤਾਂ ਤੁਸੀਂ ਰਾਤ ਸਾਹਿਬ ਡਿਪਾਰਟਮੈਂਟ ਡਿਪਾਰਟਮੈਂਟ ਇਹ ਸੀ ਦਾ ਮੈਗਵਾ ਮੈਂ ਸਾਮਨ ਸਿੰਘ ਵਾਲੇ ਨੂੰ ਸ਼ਾਮ ਨੂੰ ਅਸੀਂ ਖਾਲ ਘੰਟਾ ਡੇਢ ਘੰਟਾ ਇਕੱਠੇ ਬੈਠੇ ਰਹੇ ਆ ਉਹਨਾਂ ਦਾ ਕਿ ਬਹੁਤ ਹੀ ਜ਼ਰੂਰੀ ਨਜੀਬ ਪ੍ਰੋਗਰਾਮ ਸੀ ਔਰ ਉਹ ਮੈਨੂੰ ਕਹਿ ਕੇ ਗਿਆ ਉਹਨਾਂ ਨੇ ਇਹ ਵੀ ਮੈਨੂੰ ਕਿਹਾ ਕਿ ਮੀਟਿੰਗ 'ਚ ਮੇਰੀ ਮਾਫੀ ਮੰਗੇ ਔਰ ਮੈਂ ਅੱਜ ਨਹੀਂ ਆ ਸਕਦਾ ਉਹਨਾਂ ਨੇ ਜਾਨੀ ਜੀ ਦਾ ਸਮਰਕ ਵੀ ਕੀਤਾ ਸਾਰਿਆਂ ਦੇ ਇਹ ਗੱਲਾਂ ਨੂੰ ਐਵੇਂ ਆਪਾਂ ਨਾ ਇਹਨੂੰ ਇੱਕ ਮੀਡੀਆ ਉਹ ਚੀਜ਼ ਨੂੰ ਬਣਾਈਏ ਸੋ ਸੱਜੇ ਦਾ ਵੱਡਾ ਰੋਲ ਉਹਨਾਂ ਨੇ ਅਸੀਂ ਸਾਰਿਆਂ ਦੇ ਰਲ ਮਿਲ ਕੇ ਕਮੇਟੀ ਚ ਲਵਾਇਆ ਸਾਰੀ ਸੰਗਤ ਨੇ ਲਵਾਇਆ ਸੋ ਇਸ ਕਰਕੇ ਇਹ ਕੋਈ ਗੱਲ ਨਹੀਂ ਹੈ ਹਰ ਮੀਟਿੰਗ ਜੋ ਸ਼ਾਮਲ ਹੋਣਗੇ ਹਰ ਹਰ ਚੀਜ਼ ਦਾ ਹਿੱਸਾ ਹੋਣਗੇ ਜਿਹੜੇ ਪਾਪਾ ਜੀ ਦੀ ਗੱਲ ਕਰ ਰਹੇ ਉਹ ਕੁਝ ਆਗੂ ਤੁਹਾਡੇ ਸੰਪਰਕ ਚ ਰਹੇਗੇ ਬਿਲਕੁਲ ਜੀ ਬਿਲਕੁਲ ਬਹੁਤ ਸਾਰੇ ਹੈਗੇ ਆ ਮੈਂ ਨਾਂ ਨਹੀਂ ਦੱਸੂਗਾ ਵੱਡੇ ਵੱਡੇ ਆ ਜੀ 20 10 ਸੰਤਾਂ ਦੇ ਸੰਤਾਂ ਦੀ ਵਰਸੀ ਬਸ ਜਦੋਂ ਸਾਡਾ ਬਣਿਆ ਮਾਹੌਲ ਜਿਹਾ ਅਸੀਂ ਲਿਆਵਾਂਗੇ ਜੀ ਸਾਡੇ ਹੀ ਨੇ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ ਜੀ ਵੀਚ ਕਰ ਦਿਓ ਵੀਚ ਬਾਬਾ ਜੀ ਉਹਨਾਂ ਦੀ ਦੂਸਰੇ ਪਾਸੇ ਵੱਡੀ ਬੰਗਾਪੂਰ ਦੀ ਜੈਰ ਜਗਮੈਂਟ ਹੈ ਕਿੰਨਾ ਦੀ ਦੂਸਰੇ ਪਾਰ ਦੇ ਉੱਪਰ ਬਗਾਵਤ ਦਾ ਸਾਰਾ ਆ ਗਿਆ ਜੀ ਸਮਝ ਦੱਸੂਗਾ ਤੁਹਾਨੂੰ ਜਦੋਂ ਸਾਡੇ ਨਾਲ ਆਗੇ ਉਹ ਫਿਰ ਤੁਸੀਂ ਜੋ ਮਰਜ਼ੀ ਸਮਝ ਲਿਓ ਪਰ ਸੰਪਰਕ ਚ ਹੈਗੇ ਨੇ ਜੀ ਵੱਡੇ ਵੱਡੇ ਨੇ ਜੀ 20 ਅਗਸਤ 20 ਅਗਸਤ ਸੰਤੋਸ਼ ਦੱਸਿਓ ਦੇਖ ਲਓ ਵੀ ਹਾਂਜੀ ਪ੍ਰਧਾਨ ਜੀ ਕਐਸਪੀਸੀ ਦੇ ਪ੍ਰਧਾਨ ਪੁੱਛ ਰਹੇ ਨੇ ਕਿ ਤੁਸੀਂ ਕਿਹਾ ਸੀ ਕਿ ਤਿੰਨੇ ਸਟੈਂਡ ਸੀਨੇ ਲੈ ਲੈਣੇ ਉਹ ਕਹਿੰਦੇ ਗਿਆਨੀ ਜੀ ਦੇ ਪਿੱਛੇ ਕੋਈ ਤਾਕਤ ਬੋਲ ਰਹੀ ਆ ਜਿਹੜੇ ਕਬਜ਼ਾ ਕਰਦੇ ਆ ਹਾਂ ਤਾਕਤ ਹੈਗੀ ਜੀ ਆਕਾਲ ਪੁਰਖ ਦੀ ਹਾਂ ਪੰਥ ਦੀ ਹਾਂ ਜੀ ਪੰਥ ਦੀ ਪੰਥ ਦੀ ਤਾਕਤ ਦੀ 20 ਅਗਸਤ ਦੀ ਸੰਧ ਅਭਿਏਗਸਤ ਨੂੰ ਇੱਕ ਲੰਗੋਵਾਲ ਦੇ ਵਿੱਚ ਜਿਹੜੇ ਸੰਤ ਹਰਚੰਦ ਸਿੰਘ ਜੀ ਲੰਗੋਵਾਲ ਜੀ ਦੀ ਯਾਦ ਵਿੱਚ ਸਮਾਗਮ ਹੋ ਰਹੇ ਨੇ ਅਸੀਂ ਸਾਰੇ ਪੰਜਾਬੀਆਂ ਨੂੰ ਸਿੱਖਾਂ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ ਦੀ ਜਿਹੜੀ ਉਹ ਕਿਰਪਾਲਤਾ ਕੀਤੀ ਜਾ ਪਰ ਉੱਥੇ ਕੀ ਹੋਣਗੇ ਦੋ ਸਟੇਜਾਂ ਦੇਖਣ ਨੂੰ ਮਿਲਣਗੀਆਂ ਇੱਕ ਪਾਸੇ ਦੂਜੇ ਕਾਲੀਦਾਸ ਕਿਉਂ ਤੁਸੀਂ ਉੱਥੇ ਤਾਂ ਤਿੰਨ ਚਾਰ ਲੱਗਦੀਆਂ ਹੁੰਦੀਆਂ ਨੇ ਪਰ ਅਸਲੀ ਇਹ ਹੋਏਗੀ ਜੀ ਤੁਸੀਂ ਵੱਖਰੀ ਕਰੋਗੇ ਮਤਲਬ ਉੱਥੇ ਕਾਨਫਰੰਸ ਅਸਲੀ ਹੋਏਗੀ ਉਹ ਵੱਖਰੀ ਕਰਨਗੇ ਯਾਨੀ ਜੇ ਦੋ ਦੱਸਦੇ ਜਿਹੜਾ ਆਪਣਾ ਤੁਸੀਂ ਰੀਲ ਟਾਈਮ ਹਵਾਲਾ ਦਿੱਨੇ ਹੋ ਕਿ 2 ਦਸੰਬਰ ਨੂੰ ਜਿਹੜਾ ਫੈਸਲਾ ਕੱਲ ਸੈਟ ਦੇ ਵੱਲੋਂ ਦਿੱਤਾ ਗਿਆ ਸੀ ਉਹਦੇ ਦੀ ਇੱਕ ਕਮੇਟੀ ਬਣੀ ਹੈ ਜਦੋਂ ਅਕਾਲੀ ਦਲ ਨੂੰ ਉਹਦੇ ਅਧੀਨ ਹੀ ਪ੍ਰਧਾਨਗੀ ਦੀ ਚੋਣ ਹੋਈ ਸੀ ਕਿ ਤੁਹਾਨੂੰ ਮਦਦਾਂ ਕਰਿਆ ਗਿਆ ਜਦੋਂ ਅਕਾਲੀ ਦਲ ਨੂੰ ਸਵਾਲ ਪੁੱਛਦੇ ਆ ਉਹ ਕੀ ਸੋਸ ਜਵਾਬ ਉਧਰੋਂ ਨਹੀਂ ਆਉਂਦਾ ਤੇ ਜੇਕਰ ਆਪਾਂ ਇਹਨੂੰ ਸੰਧਾਨਿਕ ਤੌਰ ਤੇ ਦੇਖੀਏ ਤਾਂ ਕੇਸ ਐਂਗਲ ਤੋਂ ਦੇਖਾਂਗੇ ਇੱਕ ਅਕਾਲ ਤਖਤ ਸੈਟੋਂ ਫੈਸਲਾ ਦਿੱਤਾ ਗਿਆ ਤੇ ਸੰਧਾਨਿਕ ਤੌਰ ਤੇ ਜੇ ਤੁਸੀਂ ਐਦੇ ਰਾਜਨੀਤੀ ਐਦੇ ਪਾਰਟੀ ਬਣ ਕੇ ਸੱਤਾ ਦੇ ਵਿੱਚ ਆਉਂਦੀ ਕੋਈ ਸਮਾ ਕੋਈ ਸਮਾਸੀ ਸ਼ਰੋਮਣੀ ਅਕਾਲੀ ਦਲ ਦੇ ਟਿੱਕ ਟੱਕ ਜਿਹੜੀਆਂ ਨੇ ਉਹ ਅਕਾਲ ਤਖਤ ਦੇ ਜਹੇਦਾਰ ਤੱਕ ਨੇ ਬੰਨੀਆਂ ਹੋਈਆਂ ਨੇ ਇਤਿਹਾਸ ਦੇ ਵਿੱਚ ਚਾੜ ਕੇ ਦੇਖਿਓ ਜੀ ਆਉਣ ਵਾਲੇ ਟਾਈਮ ਦੇ ਵਿੱਚ ਲੱਗਦਾ ਵੀ ਕਿਸੇ ਤਰ੍ਹਾਂ ਦਾ ਦੋਨੋਂ ਤਰ੍ਹਾਂ ਦੇ ਵਿੱਚ ਕੋਈ ਵੱਡਾ ਵਿਵਾਦ ਨਾ ਨਹੀਂ ਨਹੀਂ ਅਸੀਂ ਕਿਸੇ ਟਕਰਾਅ ਚ ਨਹੀਂ ਪੈਂਦੇ ਜੀ ਅਸੀਂ ਕਿਸੇ ਵਿਵਾਦ ਚ ਨਹੀਂ ਪੈਂਦੇ ਉਹ ਜੋ ਬੋਲੀ ਜਾਂਦੇ ਆ ਕੂੜ ਪ੍ਰਚਾਰ ਸੱਚ ਝੂਠ ਅਸੀਂ ਉਹਦਾ ਕੋਈ ਜਵਾਬ ਦੇਣ ਲਈ ਜਿਹੜਾ پابੰਦ ਨਹੀਂ ਆ ਅਸੀਂ ਆਪਣਾ ਕੰਮ ਕਰਨਾ ਹੈ ਅਸੀਂ ਪੰਜਾਬ ਤੇ ਪੰਥ ਦੇ ਭਲੇ ਲਈ ਕੰਮ ਕਰਨਾ ਕਰਦੇ ਰਾਂਗੇ ਦਫ਼ਤਰ ਤੇ ਦਬਜਾ ਲੈਣ ਨੂੰ ਗੱਲ ਟਿਕਲਦੀ ਆ ਜਾਂ ਉੱਚੋਂ ਨਿਸ਼ਾਨ ਨੂੰ ਉਹ ਸਮਾਂ ਦੱਸੋਗਾ ਜੀ ਉਹ ਸਮਾਂ ਦੱਸੋ ਉਹ ਵਾਕਿਆਤ ਦੇ ਘਰਬ ਦੇ ਵਿੱਚ ਹੈ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਵੇ ਆਗੀ ਹੱਤਾਂ ਤੋਂ ਨੰਬਰ ਵਾਲੀ ਬੱਚੀ ਉਹਨਾਂ ਦੇ ਤੁਸੀਂ ਤੁਸੀਂ ਉਹਨਾਂ ਦੀ ਜਿਹੜੀ ਲੇਗੇਸੀ ਆ ਜਿਹੜੀ ਉਹਨਾਂ ਦੀ ਪੋਲਿਟਿਕਸoverline ਬਾਰੇ ਅਲੱਗ-ਅਲੱਗ ਰਾਮਾਨੇ ਪੰਥ ਦੇ ਵਿੱਚ ਇਹ ਜਿਹੜਾ ਸ਼ਹੀਦ ਮਹਾਰਾਜ ਦਾ ਕੰਮ ਜੱਗ ਤੁਹਾਡਾ ਐਕਸਟੈਂਡ ਕੀ ਆ ਉਹਦੇ ਬਾਰੇ ਨਾ ਤੁਸੀਂ ਬਹੁਤ ਸਟੱਡੀ ਕਰਿਓ ਉਹ ਜਿਹੜਾ ਡਾਕੂਮੈਂਟਸ ਆ ਨਾ ਉਹਦੀ ਬਹੁਤ ਸਾਲ ਜ਼ਿਆਦਾ ਤੁਸੀਂ ਜਦੋਂ ਸਟੱਡੀ ਕਰੋਗੇ ਤੁਹਾਨੂੰ ਫਿਰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਕੀ ਅਸਲੀ ਹੈ